ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਟਾਵਰ ਮੋਰਚਾ ਸਮਾਣੇ ਤੋਂ ਬੋਲ ਰਹੇ ਹਾਂ। ਸਿੰਘ ਆ ਰਿਹਾ ਉੱਪਰੋਂ, ਉਹ ਦਿਖਾਣੇ ਤੁਹਾਨੂੰ। ਪਹਿਲਾਂ ਮੈਂ ਕਿਹਾ ਥੋੜ੍ਹੀ ਜਿਹਾ ਹਾਂ ਵੀ ਓ ਉਹ ਉੱਪਰ ਇਹ ਉਹ ਉੱਥੇ ਭਾਈ ਸਾਹਿਬ ਬੈਠੇ ਨੇ। ਆਹ ਦੇਖੋ ਜਿਵੇਂ ਝੰਡਾ ਲਹਿਰਾ ਰਿਹਾ। ਉਹ ਉੱਥੋਂ ਚਾਰ ਸੌ ਫੁੱਟ ਟਾਵਰ ਦਾ ਆਹ ਪਹਿਲਾ ਸਟੋਪੇਜ, ਜਿੱਥੇ ਤਿੰਨ ਵਾਰੀ ਰੁਕਣਾ ਪੈਂਦਾ, ਸਵਾ ਘੰਟਾ ਲੱਗ ਜਾਂਦਾ। ਉਹ ਦੇਖੋ ਕਿਵੇਂ ਉਹ ਲੈ ਕੇ ਆ ਰਿਹਾ ਨਾਲ। ਉਹ ਦੂਸਰਾ ਜੀ, ਉਹ ਆ ਹੁਣ ਤੀਸਰੇ ਸਟੋਪੇਜ ਤੇ ਰੁਕੇਗਾ, ਉੱਥੇ ਆਪਾਂ ਤੁਹਾਨੂੰ ਵਿਖਾਵਾਂਗੇ ਚੰਗੀ। ਆਹ ਦੇਖੋ ਆ ਰਿਹਾ ਮੁੰਡਾ। ਉੱਧਰ ਚੱਲ ਕੇ ਦਿਖਾਨੇ, ਇੱਧਰ ਤੇ ਨਾ ਮਾੜਾ ਜਿਹਾ। ਪਾਰਕ 'ਚ ਜਵਾਕ ਖੇਡ ਰਹੇ ਨੇ। ਮਿਲ ਮੇਰੇ ਪ੍ਰੀਤ, ਰੁਕ ਜਾ, ਰੁਕ ਜਾ, ਇੱਧਰ ਆ, ਇੱਧਰ ਇੱਥੇ ਆ ਜਾ। ਹਾਂਜੀ, ਠੀਕ ਹੋ? ਉਹ ਸਿੰਘ ਆਪਣਾ ਚੜਿਆ ਉੱਤੇ। ਇਹ ਜਕਾਰਾ ਗਜਾ ਦੇ ਇੱਕ, ਜਕਾਰਾ ਗਜਾ ਦੇ, ਜਕਾਰਾ। ਸਤਿ ਸ੍ਰੀ ਅਕਾਲ। ਦੇਖੋ ਨਾਲ ਜਵਾਕ ਵੀ, ਉਹ ਜਵਾਕ ਵੀ ਨਾਲ ਜਾਂਦੇ ਜਦੋਂ ਜਾਂਦੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ। ਆ ਜਾਓ ਖਾਲਸਾ ਜੀ। ਇਹ ਭਾਈ ਗੁਰਜੰਟ ਸਿੰਘ ਭੇੜਪੁਰੀ ਜੋ ਪਹਿਲੇ ਦਿਨ ਤੋਂ ਹੀ ਸੇਵਾ ਕਰ ਰਹੇ ਨੇ। ਉਹ ਦੇਖ ਲਓ ਕਿੱਥੇ ਤੱਕ ਜਾਮਾ।
ਪਾਣੀ ਦੀ ਕੈਨੀ ਹੁੰਦੀ ਨਾਲ। ਹੁਣ ਕਲੋਜ਼ ਆ ਗਿਆ, ਹੁਣ ਦੇਖਦਾ ਹੋਣਾ ਤੁਹਾਨੂੰ ਚੰਗੀ ਤਰ੍ਹਾਂ। ਹਜੇ ਵੀ ਮੈਨੂੰ ਲੱਗਦਾ ਸੌ ਫੁੱਟ ਤੋਂ ਉੱਤੇ ਵੇ ਜਿੱਥੋਂ। ਆਇਓ ਭਾਈ ਸਾਹਿਬ। ਪਾਰਕ ਹੈ ਜੀ। ਉਹ ਸਾਹਮਣੇ ਆਪਣੇ ਸ਼ੈੱਡ ਵੇ। ਕਈ ਵਾਰੀ ਮੀਂਹ ਆ ਜਾਂਦਾ, ਜਾਂ ਪ੍ਰਮਾਤਮਾ ਨੇ ਮਿੱਥਿਆ ਹੁੰਦਾ ਨਾ ਵੀ ਹਾਂ ਵੀ ਹਾਂ ਸਾਰਾ ਕੁਝ ਸੈੱਟ ਕਰਕੇ ਕੰਮ। ਗੜੀ ਸਾਹਿਬ ਤੋਂ ਭਾਈ ਸਾਹਿਬ ਨੇ ਕੀਤੀ ਆਪਣੇ ਕਹਿੰਦੇ ਅਰਦਾਸ। ਅਰਦਾਸ ਕਰਨ ਤੋਂ ਬਾਅਦ ਆ ਦੇਖੋ ਸਾਹਮਣੇ ਸ਼ੈੱਡ, ਆ ਸਾਹਮਣੇ ਟਾਵਰ ਏ, ਆ ਨੀਚੇ ਸ਼ੈੱਡ ਏ ਜੀ। ਆ ਸ਼ੈੱਡ 'ਚ ਹੁੰਦਾ ਸਾਡਾ ਜ਼ਿਆਦਾ ਪ੍ਰੋਗਰਾਮ। ਬਾਕੀ ਤੁਹਾਨੂੰ ਉੱਧਰ ਲੈ ਕੇ ਚੱਲਦੇ ਹਾਂ। ਇਹ ਵੀ ਲੱਗਾ ਉੱਥੇ ਧਰਮ ਕਾ ਜੈਕਾਰ ਇਕੱਤਰਤਾ। ਜੈਕਾਰ ਕੀ ਧਰਮੀਆਂ ਕਾ ਪਾਪੀ ਕੋ ਦੰਡ ਦਿਓ ਹੈ। ਬੇਅਦਬੀਆਂ ਦੇ ਦੋਸ਼ੀ ਲਈ ਬੇਮਿਸਾਲ ਸਜ਼ਾ ਦਾ ਕਾਨੂੰਨ ਬਣਾਉਣ ਲਈ ਧਰਮ ਕਾ ਜੈਕਾਰ ਇਕੱਤਰਤਾ। ਲੋਕੀ ਸੈਰ ਕਰ ਰਹੇ ਨੇ, ਉਹ ਨਾਮ ਜਪ ਰਹੇ ਸਾਹਮਣੇ ਬੈਠ ਕੇ। ਉਹ ਵੀ ਦਿਖਾਉਂਦੇ ਤੁਹਾਨੂੰ ਨਾਮ ਜਪਦੇ। ਆਹ ਸਾਡਾ ਪੋਸਟਰ ਲੱਗਾ ਜੀ, ਭਗਵੰਤ ਮਾਨ ਨੂੰ ਲਾਹਨਤਾਂ ਪਾ ਰਿਹਾ ਜਿਹੜਾ, ਕਹਿੰਦਾ ਤੁਸੀਂ ਵਾਅਦਾ ਕਰਕੇ ਮੁੱਕਰ ਗਏ, ਅਸੀਂ ਤਰਸ ਰਹੇ ਹਾਂ ਯਾਦ ਕਰਾਣੇ ਨੂੰ। ਚੁਤਾਲੀ ਡਿਗਰੀ ਟੈਂਪਰੇਚਰ ਵੀ ਬੈਠੇ ਰਹੇ ਜੀ ਉੱਪਰ। ਇਹ ਭਾਈ ਗੁ- ਗੁਰਪ੍ਰੀਤ ਸਿੰਘ ਨੇ। ਆਹ ਦੇਖੋ, ਐਵੇਂ ਖੇਸ ਗਿੱਲਾ ਕਰ ਲੈਂਦੇ ਨੇ, ਖੇਸ ਗਿੱਲਾ ਕਰਕੇ ਉੱਪਰ ਲੈ ਲੈਂਦੇ ਨੇ ਐਵੇਂ ਜਿਵੇਂ ਆਹ ਫੋਟੋ 'ਚ। ਆਹ ਦੇਖੋ, ਐਂ ਤੇ ਤੁਹਾਨੂੰ ਕਾਂਟੇ ਦਿਖ ਰਹੇ ਹੋਣੇ ਜ਼ੂਮ ਕਰਕੇ। ਆਹ ਦੇਖੋ ਕਾਂਟੇ ਮਾਰੇ, ਪਹਿਲਾਂ ਮਾਰੇ ਹੋਏ ਸੀ, ਹੁਣ ਮੀਂਹ ਪੈਣ ਨਾਲ ਘਟ ਗਏ ਨੇ, ਪਹਿਲਾਂ ਬਹੁਤ ਮਾਰੇ ਸੀ। ਇੱਧਰ ਦੇਖੋ ਲਿਖਿਆ, ਵਿਧਾਨ ਸਭਾ ਚੋਣਾਂ ਪ੍ਰਚਾਰ ਮੌਕੇ ਜਦੋਂ ਕਿਤੇ ਵੀ ਕਿਸੇ ਵੀ ਧਾਰਮਿਕ ਪ੍ਰਚਾਰ, ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ, ਜੇ ਕਿਤੇ ਉਹ ਦੀ ਸਜ਼ਾ ਜਿਹੜੀ ਹੈ ਬੇਮਿਸਾਲ ਸਜ਼ਾ ਹੋ ਜੇ, ਤਾਂ ਭਵਿੱਖ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਰਨ ਦੀ ਕਿਸੇ ਦੀ ਹਿੰਮਤ ਨਹੀਂ ਪੈਂਦੀ। ਸਰਦਾਰ ਭਗਵੰਤ ਸਿੰਘ ਮਾਨ। ਇਹ ਭਗਵੰਤ ਮਾਨ ਦਾ ਬਿਆਨ ਹੈ ਪੱਚੀ ਜਨਵਰੀ ਦੋ ਹਜ਼ਾਰ ਬਾਈ ਦਾ।
ਇੱਧਰ ਝੂਲੇ ਲੈ ਰਹੇ ਮੈਂ ਲੋਕ। ਮਿਲ ਮੇਰੇ ਪ੍ਰੀਤਮਾ ਜੀਓ। ਹੋਰ ਜੀ, ਇਹ ਡਾਕਟਰ ਸਾਹਿਬ ਨੇ ਜਿਹੜੀ ਅੰਦਰ ਐਂਬੂਲੈਂਸ ਖੜੀ ਉਹਦੇ ਉਹਦੇ ਹਾਂ, ਹੋਰ ਜੀ ਖਾਲਸਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਮੈਂ ਚੜ੍ਹਦੀ ਕਲਾ ਜੀ, ਕਿਰਪਾ ਜੀ।
ਇਹ ਇੱਕ ਸੌ ਅੱਠ ਐਂਬੂਲੈਂਸ ਖੜੀ ਜਿਹੜੀ ਭਾਈ ਸਾਹਿਬ ਦੇ ਉੱਥੇ ਅੰਦਰ ਟਾਵਰ ਦੇ ਥੱਲੇ ਉਹਦੇ ਆਪਣਾ ਇਹ ਕਹਿੰਦੇ ਜਿਹੜੇ ਸੰਭਾਲਦੇ ਨੇ ਸਾਰਾ ਕੁਝ ਐਮਰਜੈਂਸੀ 'ਚ, ਉਹ ਨੇ ਡਾਕਟਰ ਤਾਂ ਨਹੀਂ ਕਹਿ ਸਕਦੇ ਪਰ ਕੰਪਾਊਂਡਰ। ਚਲੋ ਹੁਣ ਤੁਹਾਨੂੰ ਆਹ ਵੀ ਦਿਖਾਉਂਦੇ ਆ ਸਾਡੀ ਰਸੋਈ। ਆਹ ਰਸੋਈ ਹੈ ਜੀ ਸਾਡੀ। ਆਹ ਖੰਡ ਪੱਤੀ ਭਾਈ ਸਾਹਿਬ ਵਾਸਤੇ ਜਾਂਦਾ। ਆਹ ਪਿਛਲੇ ਦਿਨਾਂ 'ਚ ਦਰੀਆਂ ਦੁਰੀਆਂ। ਆਹ ਕਿੱਡੀ ਉੱਚੀ ਸੀ ਪੇਟੀ ਵੀ ਥੱਲੇ ਵਿਚਾਰੀ ਚਲੀ ਗਈ।
ਹੈ ਨਹੀਂ ਬਾਬਾ ਜੀ ਲਾਈਟ।
ਇਹ ਬਾਬਾ ਗੁਰਦੀਪ ਸਿੰਘ ਜੀ, ਗੁਰਦੀਪ ਸਿੰਘ ਜੀ ਨਹੀਂ, ਇਹ ਬਾਬਾ ਜੀ ਆਪਣਾ ਇਹ ਕਹਿੰਦੇ ਸੇਵਾ ਕਰਦੇ ਸੀ ਉੱਥੇ ਗ੍ਰੰਥੀ ਦੀ।
ਵਾਹਿਗੁਰੂ ਜੀ ਫਤਿਹ ਬਾਬਾ ਜੀ।
ਉਥੋਂ ਜਿੱਦਣ ਫਿਰ ਆਪਣਾ ਇਹ ਕਹਿੰਦੇ ਇਹਨਾਂ ਨੇ ਸੁਣਿਆ, ਪਹਿਲਾਂ ਤੇ ਵੈਸੇ ਆਉਂਦੇ ਰਹੇ ਇੱਥੇ, ਫਿਰ ਹੁਣ ਤੇ ਪੱਕਾ ਹੀ ਉੱਥੋਂ ਲੈ ਕੇ ਛੁੱਟੀ ਇੱਥੇ ਆ ਗਏ ਨੇ। ਹੁਣ ਹੁਣ ਇੱਥੇ ਹੀ ਹੁੰਦੇ ਨੇ, ਹੁਣ ਇਹਨਾਂ ਨੂੰ ਭੇਜਣਾ ਨਹੀਂ ਅਸੀਂ ਹੈਗਾ।
ਵਾਹਿ ਖਾਲਸਾ ਜੀ ਫਤਿਹ।
ਹਾਂ, ਇੱਥੇ ਹੀ ਰੱਖ ਲੈਣਾ।
ਭਾਈ ਸਾਹਿਬ।
ਲਾਈਟ ਨਹੀਂ ਹੈਗੀ ਜੀ। ਪੰਜਾਬ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸਭ ਧਰਮਾਂ ਦੇ ਇੱਕ ਝੌਂਪੜੀ ਤੁਹਾਨੂੰ ਉੱਧਰ ਦਿਖਾਈ ਸੀ ਜਿੱਥੇ ਫਲੈਕਸ ਲੱਗੇ ਸੀ, ਫਿਰ ਵਿਖਾ ਦਾਂ ਇੱਕ ਵਾਰੀ, ਰਹਿ ਗਈ ਉਹ ਹਨਾ। ਉਹ ਸਾਹਮਣੇ ਦੇਖੋ, ਇਹ ਆਹ ਦੇਖੋ, ਆਹ ਫਲੈਕਸਾਂ ਵੀ ਲੱਗੀਆਂ ਹੋਈਆਂ। ਦੂਰ ਬਹੁਤ ਹੈ ਤਾਂ ਕਰਕੇ ਪਿਕਸਲ ਪਾੜ ਰਹੇ ਨੇ। ਆਪਾਂ ਮਾੜਾ ਜਿਹਾ ਹੋਰ ਕਰਕੇ ਨਾ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਲੋਕੀ ਆ ਟਾਵਰ ਤੇ ਸਾਰਾ ਦੇਖ ਕੇ ਭਾਈ ਉੱਥੇ ਇੱਥੇ ਜਕਾਰੇ ਛੱਡ ਕੇ ਆਏ ਆ।
ਨਾਲ ਟਾਵਰ ਆ, ਨਾਲ ਟਾਵਰ ਵੀ ਦਿਖਾ ਦੇ।
ਇਦੂ ਇਦੂ ਉੱਤੇ ਕੀ ਵਿਖਾਵਾਂਗੇ,
ਉੱਥੇ ਹੀ ਆ ਜਿੱਦਾਂ।
ਇੱਧਰ ਵੀ ਪੋਸਟਰ ਲੱਗੇ। ਇਹ ਜਿਹੜੇ ਭਾਈ ਗੁਰਪ੍ਰੀਤ ਸਿੰਘ ਜੀ ਨੇ ਉਹ ਪਹਿਲਾਂ ਅੱਠੇ ਪਹਿਰ ਟਹਿਲ ਸੇਵਾ ਦੀ ਸੇਵਾ ਕਰਦੇ ਸੀ। ਇਹ ਪਹਿਲਾਂ ਬਣੇ ਹੋਏ ਸੀ ਪਰ ਇੱਥੇ ਕੰਮ ਆਣੇ ਸੀ। ਇਹ ਸੇਵਾ ਸਾਡੀ ਜਾਣੇ ਦਾ ਸਾਰਾ ਗੁਰੂ ਦੀ ਬੇਅਦਬੀ ਕਿਵੇਂ ਸਹਾਰਾ। ਇਹ ਉਹੀ ਜੀ ਪੱਚੀ ਜਨਵਰੀ ਵਾਲਾ ਵਾਅਦਾ ਜਿਹੜਾ ਤੁਹਾਨੂੰ ਉੱਧਰ ਦਿਖਾਇਆ ਸੀ। ਇਸੇ ਨਾਲ ਦਾ ਸੇਮ ਵੱਡਾ ਬੋਰਡ ਦੇਖਿਆ ਵੀ ਉੱਥੇ ਨਿਸ਼ਾਨ ਸਾਹਿਬ ਆਪਣੇ। ਇਹ ਤੁਹਾਡੇ ਦਾਸ ਦਾ ਮੋਟਰਸਾਈਕਲ ਏ। ਵੇਖੋ ਕਿੱਡੀ ਵੱਡੀ ਗੱਲ ਏ, ਜਿਵੇਂ ਭਾਈ ਸਾਹਿਬ ਨਾਲ ਸ਼ੁਰੂ ਤੋਂ ਹੀ ਸੰਬੰਧ ਹੋਣ। ਭਾਈ ਸਾਹਿਬ ਦੀ ਫੋਰਚੂਨਰ ਦਾ ਨੰਬਰ ਵੀ, ਭਾਈ ਗੁਰਜੀਤ ਸਿੰਘ ਉੱਪਰ ਬੈਠੇ ਜਿਹੜੇ, ਉਹਨਾਂ ਦੀ ਫੋਰਚੂਨਰ ਦਾ ਨੰਬਰ ਵੀ ਅਠਾਸੀ ਜ਼ੀਰੋ ਪੰਜ ਅਤੇ ਮੇਰੇ ਮੋਟਰਸਾਈਕਲ ਦਾ ਨੰਬਰ ਵੀ ਅਠਾਸੀ ਜ਼ੀਰੋ ਪੰਜ ਏ। ਸ਼ਾਇਦ ਫੋਟੋ ਵੇਖਾਂਗੇ ਜੇ ਮਿਲ ਗਈ ਫਿਰ ਤੁਹਾਨੂੰ। ਨਾਲ ਲਾਈਟ ਹੈ ਨਹੀਂ ਹੁਣ। ਆਹ ਝੌਂਪੜੀ ਜਿਵੇਂ ਪਹਿਲਾਂ ਹੀ ਦੂਰੋਂ ਦਿਖਾਨਾ ਤੁਹਾਨੂੰ ਫਿਰ ਸਮਝ ਆ ਗਿਆ ਭਾਈ ਜਿਹੜੇ ਉੱਪਰੋਂ ਆ ਰਹੇ ਸੀ।
ਇਹ ਉੱਥੋਂ ਤੱਕ ਮੋਟਰਸਾਈਕਲ ਤੇ ਹੀ ਜਾਂਦੇ ਨੇ ਚੜ੍ਹਾਈ ਇਹਨਾਂ ਦੇ। ਆਹ ਝੌਂਪੜੀਆਂ ਪਹਿਲਾਂ ਹੀ ਬਣੀਆਂ ਹੋਈਆਂ ਸੀ ਸਾਡੇ ਵਾਸਤੇ। ਹਾਂਜੀ ਮਹਾਰਾਜ, ਠੀਕ ਹੋ?
ਐਨ ਵਧੀਆ ਵਧੀਆ ਵਧੀਆ, ਤੁਸੀਂ ਦੱਸੋ?
ਮੈਂ ਕਿਹਾ ਅੱਜ ਮੋਰਚੇ ਦਾ ਬਲੌਗ ਬਣਾਈਏ, ਦੱਸਣਾ ਸਾਰਿਆਂ ਨੂੰ ਪੂਰਾ ਵੀ ਹਾਂ ਇੱਥੇ ਕਿਸ ਕਿਵੇਂ ਸਹਿਜ ਪਾਠ ਕੱਲ੍ਹ ਇੱਕ ਪੂਰੇ ਹੋਏ ਨੇ, ਅੱਜ ਸੰ ਫਿਰ ਕੱਲ੍ਹ ਹੀ ਆਰੰਭਤਾ ਹੋ ਗਈ ਸੀ। ਸਰਬ ਧਰਮ ਬੇਅਦਬੀ ਰੋਕੂ ਕਾਨੂੰਨ, ਟਾਵਰ ਮੋਰਚਾ ਸਮਾਣਾ, ਅਕਾਲੀ ਫੂਲਾ ਸਿੰਘ ਜੀ। ਨਹੀਂ ਬਾਬਾ ਜੀ, ਹੈ ਨਹੀਂ ਲਾਈਟ। ਇਹ ਭਾਈ ਇਹ ਭਾਈ ਗੁਰਪ੍ਰੀਤ ਸਿੰਘ ਜੀ, ਉਹ ਆਪਣਾ ਹੀ ਕਹਿੰਦੇ ਅੱਠੇ ਪਹਿਰ ਟਹਿਲ ਸੇਵਾ ਲਹਿਰ ਨਾਲ ਜੁੜੇ ਹੋਏ ਸੀ ਪਹਿਲਾਂ, ਇੱਥੇ ਮੋਰਚੇ ਤੇ ਆਉਣ ਤੋਂ ਪਹਿਲਾਂ। ਇਹ ਉਹਨਾਂ ਨੇ ਸਾਰਿਆਂ ਦੇ ਸਾਈਨ ਕਰਾਏ ਹੋਏ ਨੇ ਕੱਲੇ ਕੱਲੇ ਬਾਬਾ ਦੇ। ਇਹ ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਦੇਖੋ, ਨਿਹੰਗ ਸਿੰਘ ਸੰਪਰਦਾ ਦੇ, ਵਿਧੀ ਚੰਦੀਏ, ਦਮਦਮੀ ਟਕਸਾਲ ਦੇ, ਹੋਰ ਬਾਬਾ ਜੀ ਸਿੰਘ ਬੇਦੀ ਹੋ ਗਏ। ਕਹਿੰਦੀਆਂ ਕਿਆ ਹੁੰਦੀਆਂ ਸ਼ਖਸੀਅਤਾਂ ਦੇ ਸਾਈਨ ਕਰਾ ਕੇ ਇਹਨਾਂ ਨੇ ਹੁਕਮਨਾਮਾ ਵੀ ਜਾਰੀ ਕਰਾਇਆ ਸੀ ਵੀ ਅੱਠੇ ਪਹਿਰ ਟਹਿਲ ਸੇਵਾ, ਵੀ ਅੱਠੇ ਪਹਿਰ ਗੁਰੂ ਦੀ ਹਾਜ਼ਰੀ 'ਚ ਸਾਨੂੰ ਚੌਵੀ ਘੰਟੇ ਸੇਵਾ ਕਰਨੀ ਚਾਹੀਦੀ ਹੈ। ਹਰ ਪਿੰਡ 'ਚੋਂ ਇੱਕ ਇੱਕ ਬੰਦੇ ਦੀ ਡਿਊਟੀ ਲੱਗੇ, ਨਾਲੇ ਤੇ ਬੇਅਦਬੀਆਂ ਰੁਕਣਗੀਆਂ ਉਹਦੇ ਨਾਲ, ਨਾਲੇ ਅਸੀਂ ਆਪਣੇ ਗੁਰੂ ਦਾ ਅਦਬ ਕਰਾਂਗੇ। ਪਤਾ ਨਹੀਂ ਇਹ ਜੋ ਵੀ ਡਿਜ਼ਾਸਟਰ ਆ ਰਹੇ ਨੇ, ਸਾਰੇ ਆ ਰਹੇ ਨੇ, ਮੇਰੀ ਸੋਚ ਹੈ ਵੀ ਇਹ ਤਾਂ ਹੀ ਆ ਰਹੇ ਨੇ ਵੀ ਅਸੀਂ ਆਪਣੇ ਗੁਰੂ ਤੋਂ ਬੇਮੁਖ ਹੋ ਗਏ ਹਾਂ। ਭਾਈ ਗੁਰਜੀਤ ਸਿੰਘ ਜੀ ਵੀ ਉੱਪਰ ਕਹਿੰਦੇ ਹੁੰਦੇ ਨੇ ਵੀ ਰੰਮੀ ਇਹ ਜਿਹੜਾ ਹੋ ਰਿਹਾ ਇਹ ਗੁਰੂ ਬਹੁਤ ਵੀ ਸ਼ਹੀਦਾਂ ਦਾ ਪਹਿਰਾ ਹੋਵੇ, ਵੀ ਸ਼ਹੀਦ ਕਹਿੰਦੇ ਨੇ ਵੀ ਸ਼ਹੀਦ ਖੁਸ਼ ਨਹੀਂ ਹੈਗੇ। ਇਹ ਗੱਲਾਂ ਲੋਕ ਸੋਚ ਕੇ ਕਈ ਸੋਚਦੇ ਨੇ ਵੀ ਪਾਗਲ ਇਹ ਬੋਲ ਰਿਹਾ, ਪਰ ਅਸੀਂ ਪਾਗਲ ਹੀ ਚੰਗੇ ਆ। ਇਹ ਸਾਡੇ ਜਿਹੜੇ ਇੱਥੇ ਸਾਰੇ ਸੇਵਾ ਨਿਭਾਉਂਦੇ ਨੇ, ਉਹ ਸਿੰਘਾਂ ਦੀ ਫੋਟੋ ਵੀ ਵਿਖਾਣੀ ਜ਼ਰੂਰੀ ਹੈ ਨਾ। ਇਹ ਐਸ ਜੀ ਪੀ ਸੀ ਮੈਂਬਰ ਨੇ ਜੀ, ਇਹ ਇਹਨਾਂ ਦੇ ਉੱਥੇ ਨਸ਼ਾ ਛਡਾਊ ਕੇਂਦਰ ਹੈ ਜੀ ਬਾਬਾ ਜੀ ਦਾ। ਪਰ ਬਾਬਾ ਜੀ ਬੜੀ ਚੜ੍ਹਦੀ ਕਲਾ ਵਾਲੇ ਸਿੰਘ ਨੇ, ਉਹ ਤੁਹਾਨੂੰ ਚਿਹਰਾ ਨੂਰ ਹੀ ਦੱਸਦਾ। ਇਹ ਭਾਈ ਆਪਣਾ ਕਹਿੰਦੇ ਸਾਡੇ ਭਾਈ ਸਾਹਿਬ ਵੱਡੇ, ਜਿਨ੍ਹਾਂ ਨੇ ਭਗਵੰਤ ਮਾਨ ਨੂੰ ਮਨਾਇਆ ਸਾਰਾ ਕੁਛ, ਇਹ ਕਰਨ ਤਲਵਿੰਦਰ ਸਿੰਘ, ਇਹ ਬਾਬਾ ਮਸਤਾਨਾ ਹੀ ਨੇ। ਇਹ ਬਾਬਾ ਮਸਤਾਨਾ ਜੀ ਕੋਲ ਉੱਥੋਂ ਦੀ ਸੇਵਾ ਹੈ ਜਿੱਥੇ ਜਦੋਂ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਨਹੀਂ, ਸੋਰੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਹਾਂ, ਬਾਬਾ ਬੰਦਾ ਸਿੰਘ ਬਹਾਦਰ ਜੀ ਜਦੋਂ ਫਤਿਹਪੁਰ ਪਿੰਡ ਇੱਥੇ ਨਾਲ ਉੱਥੋਂ ਤੀਰ ਮਾਰਦੇ ਸੀ ਅਤੇ ਇੱਥੇ ਸਮਾਣੇ ਤੱਕ ਉਹਨਾਂ ਦਾ ਤੀਰ ਆਉਂਦਾ ਸੀ, ਉੱਥੋਂ ਸਾਰੀ ਜੋ ਵੀ ਰਣਨੀਤੀ ਚੱਲਦੀ ਸੀ ਅਤੇ ਉਸ ਤੋਂ ਬਾਅਦ ਉਸ ਪਿੰਡ ਦਾ ਨਾਂ ਹੀ ਫਤਿਹਪੁਰ ਪੈ ਗਿਆ ਜੀ। ਇਹ ਬਾਬਾ ਭਰਪੂਰ ਸਿੰਘ ਜੀ ਨੇ ਜੀ, ਜੋ ਅਖੰਡ ਕੀਰਤਨੀ ਜਥੇ ਦੇ, ਇਹਨਾਂ ਦੀ ਬਹੁਤ ਚੜ੍ਹਦੀ ਕਲਾ ਹੈ ਜੀ। ਇਹ ਵੀ ਉੱਦਣ ਨਾਲ ਹੀ ਸਨ ਜੀ ਜਿੱਦਣ ਭਗਵੰਤ ਮਾਨ ਜੀ ਨੂੰ ਮਿਲ ਕੇ ਆਏ। ਇਹ ਆਪਣਾ ਇੱਕੋ ਪ੍ਰਧਾਨ ਜਿਹੜੇ ਸ਼ੁਰੂ ਤੋਂ ਲੈ ਕੇ ਅਜੇ ਤੱਕ ਮੋਰਚੇ 'ਤੇ ਆ ਰਹੇ ਨੇ ਜੀ, ਸ਼ਹਿਰ ਦੇ ਇੱਕੋ ਪ੍ਰਧਾਨ ਕੁਲਵਿੰਦਰ ਸਿੰਘ ਜੀ। ਇਹ ਧਰਮੀ ਫੌਜੀ ਨੇ ਜੀ, ਫੌਜ 'ਚ ਰਹੇ। ਹੁਣ ਥੋੜ੍ਹਾ ਜਿਹਾ ਇਹਨਾਂ ਦਾ ਸ਼ ਸਿਹਤ ਇਜਾਜ਼ਤ ਨਹੀਂ ਦਿੰਦੀ, ਤਾਂ ਕਰਕੇ ਨਹੀਂ ਆ ਰਹੇ ਵੀ ਸ਼ਾਮ ਨੂੰ ਆਉਂਦੇ ਨੇ, ਪਰ ਹਾਜ਼ਰੀ ਪੱਕੀ, ਮੇਰੇ ਤੋਂ ਵੱਧ ਹਾਜ਼ਰੀ ਏ। ਪਰ ਮੈਂ ਵੈਸੇ ਮੈਂ ਦੱਸਿਆ ਤੁਹਾਨੂੰ ਪਹਿਲਾਂ, ਚੌਵੀ ਇੱਥੇ ਹੀ ਹੁੰਦੇ ਸੀ, ਸਵੇਰੇ ਆ ਜਾਂਦੇ ਸੀ ਪੰਜ ਵਜੇ ਨੰਗੀ ਪੈਰੀ। ਇਹ ਪ੍ਰਭਜੋਤ ਸਿੰਘ ਜੀ ਨੇ ਜੀ, ਇਹ ਕਿਸਾਨ ਆਗੂ ਨੇ ਜੀ, ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਨੇ। ਇਹ ਪਹਿਲਾਂ ਮੋਰਚਾ ਲੱਗਣ ਤੋਂ ਪਹਿਲਾਂ ਪੱਗ ਨਹੀਂ ਸੀ ਬੰਨ੍ਹਦੇ ਹੁੰਦੇ, ਪਰ ਮੋਰਚੇ 'ਤੇ ਜਦੋਂ ਤੋਂ ਆਉਣ ਲੱਗੇ ਚੜ੍ਹਦੀ ਕਲਾ 'ਚ ਹੋ ਗਏ ਜੀ ਅਤੇ ਪੱਗ ਬੰਨ ਪੱਗ ਬੰਨ੍ਹਣੀ ਸ਼ੁਰੂ ਕਰਤੀ ਜੀ ਇਹਨਾਂ ਨੇ। ਇਹ ਪ੍ਰਗਟ ਸਿੰਘ ਜੀ ਜਿਹੜੇ ਉੱਪਰ ਜਾਂਦੇ ਨੇ, ਇਹ ਤੁਸੀਂ ਕਾਲੀ ਮਾਤਾ ਮੰਦਰ 'ਤੇ ਜਦੋਂ ਰੌਲਾ ਪਿਆ ਸੀ ਉੱਥੇ ਵੀ ਦੇਖੇ ਹੋਣੇ ਜੀ। ਇਹ ਬਹੁਤ ਵਧੀਆ ਕਿਰਪਾਨ ਘੁਮਾਉਂਦੇ ਨੇ ਜੀ। ਇੱਧਰ ਤੁਹਾਡਾ ਭਰਾ ਆ ਗਿਆ ਜੀ, Rummy ਸਹਿਗਲ। ਇਹ ਮੇਰੀ ਫੋਟੋ ਗਈ, Rummy Sehgal Tv ਵਾਲਾ ਜੀ। ਇਹ ਟੀਵੀ ਵਾਲਾ ਤਾਂ ਵੱਜਿਆ, ਪਹਿਲਾਂ Rummy ਸਹਿਗਲ ਹੀ ਸੀ ਇਕੱਲਾ। ਇਹ ਜੀ ਆਪਣਾ ਕੀ ਹੋਇਆ ਜੀ, ਇਹਨਾਂ ਨੇ ਸਾਡੇ ਪ੍ਰਸ਼ਾਸਨ ਨੇ ਤੇ ਹੋਰ ਸਾਡੇ, ਹਾਂਜੀ, ਬੈਟਰੀ ਡਾਊਨ ਹੋ ਗਈ ਸੀ ਤਾਂ ਕਰਕੇ। ਆਹ ਤੁਹਾਨੂੰ ਦੱਸਿਆ ਜੀ ਦਾਸ ਤੁਹਾਡਾ ਭਰਾ ਛੋਟਾ Rummy ਸਹਿਗਲ। ਅੱਗੇ ਆਹ ਮੁਖਤਿਆਰ ਸਿੰਘ ਜੀ ਨੇ ਜੀ, ਇਹ ਆਪਣਾ ਰਾਮਗੜੀਆ ਭਾਈਚਾਰੇ ਚੋਂ ਨੇ ਵੀਰ, ਬਹੁਤ ਵਧੀਆ ਸੇਵਾ ਕਰਦੇ, ਪਹਿਲੇ ਦਿਨ ਤੋਂ ਆਉਂਦੇ ਨੇ, ਡੇਲੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ ਇੱਥੇ ਡੇਲੀ। ਇਹਨਾਂ ਨੇ ਨਾਗਾ ਪਾਇਆ, ਮੈਨੂੰ ਲੱਗਦਾ ਇੱਕ ਦੋ ਦਿਨ ਕਿਤੇ ਗਏ ਹੋਏ ਹੋਣ, ਵੱਖਰੀ ਗੱਲ ਏ। ਇਹ ਨੇ ਜੀ ਭਾਈ ਜਰਨੈਲ ਸਿੰਘ, ਇਹ ਪਹਿਲਾਂ ਆਪਣਾ ਗੱਡੀ ਗੁੱਡੀ ਚਲਾਉਂਦੇ ਸੀ, ਹੁਣ ਇਹਨਾਂ ਕੋਲ ਵਧੀਆ ਮਹਾਰਾਜ ਦੀ ਕਿਰਪਾ ਹੈ, ਕਾਰਾਂ ਹੈਗੀਆਂ ਪੰਜ ਸੱਤ। ਇਹ ਟੈਕਸੀ ਡਰਾਈਵਿੰਗ ਜਿਹੜੀ ਇਹ ਟੈਕਸੀ ਸਰਵਿਸ ਇਹਨਾਂ ਦੀ ਜੀ। ਇਹ ਅੱਗੇ ਆ ਗਏ ਜੀ ਆਪਣਾ ਇਹ ਭਾਈ ਜੱਸਾ ਸਿੰਘ ਜੀ। ਇਹ ਜੱਸਾ ਸਿੰਘ ਜੀ ਹੈੱਡ ਗ੍ਰੰਥੀ ਨੇ, ਸਵੇਰੇ ਰੋਜ਼ ਗਜਾ ਕਰਦੇ ਨੇ ਜੀ। ਗਜਾ ਕਰਕੇ ਸਵੇਰੇ ਲੰਗਰ ਦੀ ਡਿਊਟੀ ਇਹਨਾਂ ਦੀ ਏ, ਇਹ ਲੈ ਕੇ ਆਉਂਦੇ ਨੇ ਜੀ। ਪਹਿਲਾਂ ਹੋਰ ਵੀ ਬੜਿਆਂ ਨੇ ਕੀਤੀ ਏ, ਇਹ ਪ੍ਰਗਟ ਦੇ ਡੈਡੀ ਨੇ ਵੀ ਕਰਦੇ ਰਹੇ ਨੇ, ਪ੍ਰਗਟ ਦੇ ਡੈਡੀ ਹੋਰਾਂ ਨੇ ਵੀ ਬੜੀ ਸੇਵਾ ਕੀਤੀ। ਜਿਵੇਂ ਜਿਵੇਂ ਕਿਸੇ ਜਿੰਨਾ ਜਿੰਨਾ ਟਾਈਮ ਕਿਸੇ ਦੀ ਸੇਵਾ ਲੱਗੀ ਏ, ਇਹ ਆ ਗਏ ਜੀ ਭਾਈ ਸਾਹਿਬ ਸਿੰਘ ਜੀ, ਅੱਜ ਜਿੱਥੇ ਮੇਰੀ ਉਂਗਲ ਏ। ਇਹਨਾਂ ਦੀ ਸੇਵਾ ਬਹੁਤ ਵੱਡੀ ਏ। ਇਹ ਇਹਨਾਂ ਦੀ ਸੇਵਾ ਜੀ, ਇਹ ਕੀ ਕਰਦੇ ਨੇ, ਇਹਨਾਂ ਦੀ ਸੇਵਾ ਤਾਂ ਵੱਡੀ ਏ, ਬਾਕੀ ਤੇ ਜਾਂਦੇ ਜਿਹੜੇ ਉੱਪਰ ਉਹਦੇ ਅੱਧਾ ਘੰਟਾ, ਪੈਂਤੀ ਮਿੰਟ, ਚਾਲੀ ਮਿੰਟ, ਪੰਤਾਲੀ ਮਿੰਟ, ਚਲੋ ਠੀਕ ਏ। ਆ ਪ੍ਰਗਟ ਸਿੰਘ ਜੀ ਹੋ ਗਏ। ਆ ਅੱਗੇ ਤੁਹਾਨੂੰ ਦੱਸਾਂਗੇ ਆ ਆਪਣਾ ਵੀਰ ਗੁਰਜੰਟ ਭੇੜਪੁਰੀ, ਇਹਨਾਂ ਬਾਰੇ ਵੀ ਦੱਸਾਂਗੇ। ਇਹ ਇਹ ਆ ਵੀਰ ਨੇ ਜੀ, ਇਹ ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਨੇ ਜੀ। ਇਹਨਾਂ ਦੀ ਵਧੀਆ ਆਪਣਾ ਬਾਬਾ ਜੀ ਨੇ ਭੇਜਿਆ ਹੋਇਆ। ਅਤੇ ਇਹ ਜੀ ਪੰਜ ਪੰਜ ਸੱਤ ਸੱਤ ਘੰਟੇ ਬੈਠੇ ਰਹਿੰਦੇ ਨੇ ਭਾਈ ਸਾਹਿਬ ਕੋਲ ਉੱਪਰ, ਭਾਈ ਸਾਹਿਬ ਦਾ ਮਨ ਲਾਈ ਰੱਖਦੇ ਨੇ। ਅਤੇ ਨਾਲੇ ਮੈਨੂੰ ਸੁਣਨ 'ਚ ਆਇਆ ਵੀ ਆਪਣਾ ਹੀ ਕਹਿੰਦੇ ਉੱਥੇ ਮਾਲਸ਼ ਮੂਲਸ਼ ਵੀ ਕਰਦੇ ਨੇ ਜੀ ਉਹਨਾਂ ਦੀ। ਇਹ ਇਹ ਮੁੰਡੇ ਦਾ ਕੀ ਨਾਂ ਸੀ ਜੀ? ਅਨਮੋਲ ਸਿੰਘ, ਭਾਈ ਅਨਮੋਲ ਸਿੰਘ। ਇਹ ਵੀ ਸਾਹਿਬ ਸਿੰਘ ਜੀ ਦਾ ਸ਼ਾਗਿਰਦ ਹੈ ਜੀ। ਸਾਹਿਬ ਸਿੰਘ ਜੀ ਦੇ ਨਾਲ ਆਂਦਾ ਇੱਥੇ, ਸੇਵਾ ਸੁਵਾ ਕਰਦਾ, ਵਧੀਆ ਮੁੰਡਾ ਜੀ, ਠੀਕ ਹੈ, ਵਧੀਆ। ਇਹ ਆ ਗਏ ਜੀ ਭਾਈ ਬਾਬਾ ਜੀ ਆਪਣੇ ਕਥਾ ਪ੍ਰਚਾਰਕ, ਮੈਂ ਪੂਰਾ ਨਾਂ ਹੀ ਭੁੱਲ ਗਿਆ, ਭਾਈ ਜਸਵਿੰਦਰ ਸਿੰਘ ਜੀ। ਇਹ ਇੱਕ ਕਥਾ ਵਾਚਕ ਨੇ ਜੀ, ਪ੍ਰਚਾਰਕ ਨੇ ਜੀ ਆਪਣਾ ਹੀ ਕਹਿੰਦੇ ਐਸ ਜੀ ਪੀ ਸੀ ਦੇ। ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਨੇ, ਜਿੱਥੇ ਮਰਜ਼ੀ ਇਹਨਾਂ ਨੂੰ ਪੰਥਕ ਕੰਮ ਹੋਵੇ ਕੋਈ, ਉਸੇ ਟਾਈਮ ਆ ਜਾਂਦੇ। ਇਹ ਅੱਗੇ ਆ ਗਏ ਜੀ ਆਪਣਾ ਭਾਈ ਸਾਹਿਬ ਜਿਹੜੇ ਉੱਪਰ ਜਾਂਦੇ ਨੇ, ਜਿਹੜੀ ਤੁਹਾਨੂੰ ਸ਼ੁਰੂ 'ਚ ਵੀਡੀਓ ਵਿਖਾਇਆ ਵਿਖਾਇਆ ਸੀ ਉਹ। ਇਹਨਾਂ ਤੇ ਤੁਸੀਂ ਜਾਣਦੇ ਹੋ, ਭਾਈ ਗੁਰਜੰਟ ਸਿੰਘ ਭੇੜਪੁਰੀ ਪਹਿਲੇ ਦਿਨ ਤੋਂ ਸੇਵਾ ਕਰ ਰਹੇ ਨੇ। ਵਿੱਚ ਜੇ ਥੋੜ੍ਹੇ ਕੁ ਦਿਨ ਨੂੰ ਨਹੀਂ ਆਏ, ਚਲੋ ਸੇਵਾ ਜਿੰਨੀ ਮਹਾਰਾਜ ਨੇ ਲੈਣੀ ਹੋਵੇ, ਹੁਣ ਫਿਰ ਰੈਗੂਲਰ ਆ ਨੇ। ਇਹ ਬਾਬਾ ਗੁਰ ਬਾਬਾ ਜੀ ਬਾਰੇ ਵੀ ਤੁਹਾਨੂੰ ਅੱਗੇ ਦੱਸਿਆ ਹੀ ਸੀ ਅਤੇ ਹੁਣ ਫਿਰ ਦੱਸ ਦਿੰਦੇ ਹਾਂ ਵੀ ਇਹ ਗ੍ਰੰਥੀ ਦੀ ਸੇਵਾ ਕਰਦੇ ਸੀ, ਗ੍ਰੰਥੀ ਦੀ ਸੇਵਾ ਛੱਡ ਕੇ ਆਏ ਨੇ ਅਤੇ ਹੁਣ ਇੱਥੇ ਸੇਵਾ ਦੇ ਨਿਭਾ ਰਹੇ ਨੇ। ਇਹਨਾਂ ਦੀ ਵੀਡੀਓ ਬੜੀ ਵਾਇਰਲ ਹੋਈ ਸੀ, ਸਾਢੇ ਬਾਰਾਂ ਲੱਖ ਤੋਂ ਉੱਤੇ ਚੱਲੀ ਹੋਈ ਹੈ। ਇਹਨਾਂ ਨੇ ਬੋਲਿਆ ਸੀ ਵੀ ਹਾਂ ਵੀ ਅਸੀਂ ਤਾਂ ਕਮਾਉਂਦੇ ਹੀ ਗੁਰੂ ਤੋਂ ਆ, ਅਸੀਂ ਤਾਂ ਸਾਡੀ ਰੋਜੀ ਰੋਟੀ ਗੁਰੂ ਦੀ ਪਾਠ ਪੂਜਾ ਕਰਕੇ ਸਾਨੂੰ ਨਿਤਨੇਮ ਕਰਕੇ ਮਿਲਦੀ ਹੈ ਅਤੇ ਸਾਨੂੰ ਜੇ ਸਾਡੇ ਗੁਰੂ ਪ੍ਰਤੀ ਕਾਨੂੰਨ ਬਣਦਾ ਹੈ ਤਾਂ ਸਾਨੂੰ ਆਪਣੇ ਸਾਰੇ ਸਵਾਰਥ ਛੱਡ ਕੇ ਅਤੇ ਮੋਰਚੇ ਪਹੁੰਚਣਾ ਚਾਹੀਦਾ। ਬਾਕੀ ਉਹ ਤੁਹਾਨੂੰ ਭਾਈ ਸਾਹਿਬ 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 ਸਿੰਘ ਜੀ ਲਾਈਵ ਵੀ ਹੈਗੇ ਨੇ ਇੱਥੇ, ਉਹਨਾਂ ਨਾਲ ਲਾਈਵ ਵੀ ਗੱਲ ਕਰਾਉਂਦੇ ਆਪਾਂ ਤੁਹਾਡੀ। ਆਹ ਦੇਖੋ ਸੇਵਾ ਵੇਖੋ ਇਹਨਾਂ ਦੀ, ਆਹ ਵੇਖੋ ਚਾਹ ਬਣਾ ਰਹੇ ਭਾਈ ਸਾਹਿਬ ਵਾਸਤੇ, ਆਹ ਚਾਹ ਬਣ ਰਹੀ ਭਾਈ ਸਾਹਿਬ ਵਾਸਤੇ, ਸ਼ੱਕਰ ਪਾ ਰਹੀ, ਸ਼ੱਕਰ।
ਸ਼ੱਕਰ।
ਦੇਖੋ ਆਹ ਰਸੋਈ ਸਾਡੀ।
ਕਹਿੰਦਾ ਜਿਸ ਦਾ ਸਾਹਿਬ ਡਾਢਾ ਹੋਏ, ਉਸ ਨੂੰ ਮਾਰ ਨਾ ਸਕੈ ਕੋਏ, ਮਾਰ ਨਾ ਸਕੈ ਕੋਏ।
ਲੈਵਲ ਹੈ।
ਆ ਭਾਈ ਸਾਹਿਬ ਬਸ ਲਾਚੀਆਂ ਦੇ ਸ਼ੌਕੀਨ ਨੇ, ਹੋਰ ਭਾਵੇਂ ਕੋਈ ਮਿਲੇ ਨਾ ਮਿਲੇ, ਲਾਚੀਆਂ ਵਾਲੀ ਚਾਹ ਮਿਲਣੀ ਚਾਹੀਦੀ, ਉਹ ਬਹੁਤ ਜ਼ਰੂਰੀ। ਦੋ ਟਾਈਮ, ਦੋ ਟਾਈਮ ਹੀ ਨਾ ਜੀ
ਹੂੰ
ਪ੍ਰਸ਼ਾਦਾ ਛਕਦੇ ਨੇ ਹੁਣ?
ਛਕ ਲੈਂਦੇ ਮਾੜਾ ਮੋਟਾ ਛਕਦੇ ਆ, ਮਾੜਾ ਮੋਟਾ ਛਕਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਹੋਰ ਸਾਹਿਬ ਸਿੰਘ ਜੀ, ਤੁਸੀਂ ਆਪਣੇ ਬਾਰੇ ਵੀ ਦੱਸੋ।
ਬਸ।
ਬਾਬਾ ਜੀ ਜਿਹੜੇ ਬਾਬਾ ਜੀ ਪਟਿਆਲੇ ਤੋਂ ਆਉਂਦੇ ਹੁੰਦੇ ਨੇ, ਉਹਨਾਂ ਦਾ ਮੈਨੂੰ ਨਾਮ ਨਹੀਂ ਚੇਤੇ ਆ ਰਿਹਾ, ਦੱਸਿਓ ਮਾੜਾ ਜਿਹਾ ਉਹਨਾਂ ਬਾਰੇ।
ਬਾਬਾ ਸੁਖਦੇਵ ਸਿੰਘ ਪਟਿਆਲੇ।
ਹਾਂ, ਬਾਬਾ ਸੁਖਦੇਵ ਸਿੰਘ ਜੀ ਦੀ ਪ੍ਰੇਰਨਾ ਸਦਕਾ ਭਾਈ ਸਾਹਿਬ ਸਿੰਘ ਜੀ ਇੱਥੇ ਪਹੁੰਚੇ ਨੇ ਸਾਡੇ ਕੋਲ।
ਹਾਂ, ਅਸੀਂ ਤਿੰਨ ਜਣੇ ਆ ਜੀ, ਤਿੰਨ ਜਣੇ।
ਹਾਂ, ਤਿੰਨ ਜਣੇ ਨੇ, ਇੱਕ ਅਨਮੋਲ ਤੁਹਾਨੂੰ ਦਿਖਾਇਆ ਅੰਦਰ, ਇੱਕ ਇਹ, ਇੱਕ ਉਹ ਭਾਈ ਸਾਹਿਬ ਆਪਣਾ, ਹਾਂ ਉਹ ਮੁੰਡਾ ਬਹੁਤ ਸੇਵਾ ਕਰਦਾ ਜੀ।
ਹੂੰ
ਕੀ ਨਾਂ ਜੀ ਬਾਬਾ ਜੀ ਉਹਨਾਂ ਦਾ?
ਗੁਰਸ਼ਰਨ, ਕਾਲਾ ਕਾਲਾ ਕਹਿੰਦੇ ਨੇ, ਹੈ ਗੁਰਸ਼ਰਨ ਸਿੰਘ ਹੈ।
ਹਾਂ, ਗੁਰਸ਼ਰਨ, ਕਾਲਾ ਕਾਲਾ ਕਹਿੰਦੇ ਗੁਰਸ਼ਰਨ, ਪਰ ਸੇਵਾ ਬਹੁਤ ਕਰਦਾ।
ਹਾਂ,
ਆਹ ਦੇਖੋ,
ਇੱਕ ਹਿਸਾਬ ਦੀ ਭਾਈ ਸਾਹਿਬ ਨੇ ਜੇਲ੍ਹ ਤੋਂ ਵੀ ਭੈੜੀ ਜਗ੍ਹਾ ਜਿੱਥੇ ਰਹਿ ਰਹੇ ਨੇ। ਦੇਖ ਲਓ, ਥੋੜ੍ਹੀ ਜਿਹੀ ਜਗ੍ਹਾ, ਕਿੰਨੇ ਗਿਆਰਾਂ ਮਹੀਨੇ ਹੋ ਗਏ ਨੇ ਰਹਿੰਦਿਆਂ ਨੂੰ ਗੁਰੂ ਵਾਸਤੇ, ਬਾਰਾਂ ਗੁਰੂ ਵਾਸਤੇ।
ਹਾਂ ਹਾਂ, ਬਾਰ ਬਾਰਾਂ ਹੀ ਹੋ ਜਾਣੇ, ਵੀਹ ਦਿਨ ਰਹਿ ਗਏ ਬਸ ਹੁਣ। ਹਾਂ, ਬਾਰਾਂ ਅਕਤੂਬਰ ਨੂੰ ਆਪਾਂ ਪ੍ਰੋਗਰਾਮ ਵੀ ਕਰ ਰਹੇ ਹਾਂ ਬੜਾ ਵੱਡਾ ਇੱਕ ਸਾਹਿਬ।
ਲੋਕਾਂ ਦੀਆਂ ਫਿਰ ਵੀ ਅੱਖਾਂ ਖੁੱਲ ਰਹੀਆਂ, ਪਤਾ ਨਹੀਂ ਕੀ ਚੱਕਰ ਹੈ।
ਸਹੀ ਗੱਲ ਹੈ, ਸਹੀ ਗੱਲ। ਉਹ ਜ਼ਮੀਰਾਂ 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 ਬਾਬਾ ਜੀ ਉਹ ਛੱਡੋ, ਸਣੀ ਦਾ ਸੀ ਪਰਸੋਂ ਹੈ ਬਾਬਾ ਜੀ, ਸਣੀ ਦਾ ਪਰਸੋਂ ਪਰ ਉਹ ਸੀ, ਸਣੀ ਜੇਲ੍ਹ ਦੇ ਬਾਹਰ ਇਕੱਠ ਹੋਣਾ ਸੀ, ਤੇ ਉੱਥੇ ਬਾਬਾ ਜੀ ਆਪਣਾ ਹੀ ਕਹਿੰਦੇ ਸਿਰਫ ਪੰਜਾਹ ਸੱਠ ਸੱਤਰ ਸਿੰਘ।
ਜ਼ਮੀਰਾਂ ਮਰ ਚੁੱਕੀਆਂ ਨੇ। ਹੂੰ ਫਿਰ
ਪਰ ਫਿਰ ਮੈਂ ਉਹ ਵੀ ਸੋਚਦਾ ਹੁੰਦਾ ਹੈ ਵੀ ਯੋਧੇ ਤੇ ਥੋੜ੍ਹੇ ਹੀ ਹੁੰਦੇ ਨੇ।
ਨਹੀਂ, ਆ ਜਥੇਬੰਦੀਆਂ ਏਡੀ ਏਡੀਆਂ ਤਗੜੀਆਂ ਤਗੜੀਆਂ ਨੇ, ਕਿੱਥੇ ਗਈਆਂ ਨੇ?
ਹਾਂ,
ਨਿਹੰਗ ਸਿੰਘ ਕਿੱਥੇ ਗਏ ਨੇ?
ਉਹ
ਹੈ ਤੇ ਕਾਹਦੇ ਵਾਸਤੇ ਬੱਕਰੇ ਖਾਂਦੇ ਨੇ?
ਅੱਛਾ, ਸਹੀ ਹੈ।
ਹੈ ਬੱਕਰੇ ਵੱਢ ਵੱਢ ਖਾਂਦੇ ਨੇ ਤੇ ਉਹ ਉਹ ਕਿਉਂ ਨਹੀਂ ਆਏ?
ਹਾਂ,
ਐਡੇ ਐਡੇ ਜਥੇਬੰਦੀਆਂ ਲਾ ਲਓ, ਲਾ ਲਓ ਹਿਸਾਬ ਤੁਸੀਂ, ਥੋੜੀਆਂ ਨੇ ਢੱਡਰੀਆਂ।
ਆ ਢੱਡਰੀਆਂ ਵਾਲਾ ਹੋ ਗਿਆ। ਹਾਂ,
ਤੁਸੀਂ ਛੱਡੋ, ਨਿਹੰਗ ਜਥੇਬੰਦੀਆਂ ਐਡੇ ਐਡੇ ਗਾਤਰੇ ਕਿਰਪਾਨਾਂ ਘੋੜੇ ਲਈ ਫਿਰਦੇ ਨੇ, ਉਹਨਾਂ ਦੇ ਆਮ ਸਿੱਖ ਚੰਗੇ ਨੇ, ਕੋਈ ਫਾਇਦਾ ਨਹੀਂ ਉਹਨਾਂ ਨੂੰ, ਛੱਡ ਦੇਣ ਆਪਣੇ ਘਰ ਬਹਿ ਜਾਣ।
ਹੂੰ, ਸਹੀ ਗੱਲ, ਸਹੀ ਗੱਲ, ਸਹੀ ਗੱਲ। ਹਾਂ, ਵੇਖ ਲਓ ਬਾਬਾ ਜੀ ਦੇ ਜਜ਼ਬਾਤ।
ਹਨਾ
ਠੀਕ ਹੈ, ਗੁਰੂ ਦੀ ਫੌਜ ਕਿਹਾ ਜਾਂਦਾ, ਗੁਰੂ ਦੀ ਫੌਜ, ਮੈਂ ਕਿਹਾ ਗੁਰੂ ਦੀ ਫੌਜ ਕਿਹਾ ਜਾਂਦਾ ਉਹਨਾਂ ਨੂੰ।
ਹੈਂ ਉਹ ਤਾਂ ਕਿਹਾ ਜਾਂਦਾ, ਪਰ ਹੁਣ ਤਾਂ ਭੇਡਾਂ ਬਣੇ ਪਏ ਨੇ ਸਾਰੇ, ਇੱਥੇ ਕਿਉਂ ਨਹੀਂ ਆਉਂਦੇ?
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਬਾਬਾ ਜੀ।
ਹੈਂ ਵੱਡੇ ਵੱਡੇ ਜਥੇਦਾਰ, ਬਸ ਇਹ ਨਹੀਂ ਪਤਾ ਮਰ ਕਦੋਂ ਜਾਣਾ, ਤੇ ਬਸ ਇਕੱਠਾ ਕਰਨ ਤੇ ਕੁਰਸੀਆਂ ਮਿਲ ਜਾਣ, ਪ੍ਰਧਾਨਗੀਆਂ ਮਿਲ ਜਾਣ, ਬਸ।
ਹਾਂ, ਸਹੀ ਗੱਲ ਹੈ। ਹਾਂ ਹਾਂ, ਆਹ ਦੇਖ ਲਓ ਹੁਣ ਕਿੰਨੇ ਕਿੰਨੇ ਕਿੱਲੇ ਰੁੜ ਗਏ ਨੇ। ਹੈਂ, ਉਹ ਭਾਈ ਮੈਂ ਅੱਗੇ ਗੱਲ ਕਰਦਾ ਪਿਆ ਹਾਂ ਇਹਦੇ ਚ ਵੀਡੀਓ 'ਚ ਵੀ ਪਹਿਲਾਂ ਵੀ, ਇਸ ਭਾਈ ਸਾਹਿਬ ਕਹਿੰਦੇ ਹੁੰਦੇ ਵੀ ਸਾਰਾ ਕੁਛ ਤਾਂ ਹੋ ਰਿਹਾ ਵੀ ਗੁਰੂ ਤੋਂ ਬੇਮੁਖ ਹੋ ਗਏ ਤੁਸੀਂ।
ਵੇਖ ਲੈ, ਉਹੀ ਹੈ ਨਾ। ਹਾਂ, ਗੁਰੂ ਨਾਰਾਜ਼ ਹੈ, ਗੁਰੂ ਪਿੱਛੇ ਤੁਰਦੇ ਨਹੀਂ।
ਹਾਂ ਹਾਂ ਹਾਂ
ਪੰਜ ਪੰਜ ਗੁਰੂ ਘਰ ਬਣਾਏ ਨੇ ਪਿੰਡਾਂ 'ਚ, ਤੇ ਪਹਿਰੇ ਕਿੰਨੇ ਦੇਣੇ ਨੇ?
ਹਾਂ, ਸਹੀ ਗੱਲ ਹੈ, ਉਹੀ ਗੱਲ ਹੈ। ਉਹ ਮੈਂ ਅੱਗੇ ਅੱਠੇ ਪੈਰ ਬਾਰੇ ਵੀ ਦੱਸੀ ਸਾਰੀ ਗੱਲ।
ਜੇ ਕੋਈ ਉਹਨਾਂ ਨਾਲ ਸੌਦਾ ਲਾਉਂਦਾ, ਉਹ ਸਾਰੀ ਉਮਰ ਹੀ ਅੰਦਰ ਹੋ ਜਾਂਦਾ, ਪਰਿਵਾਰ ਰੁੱਲ ਜਾਂਦਾ।
ਹਾਂ ਹਾਂ, ਸਹੀ ਗੱਲ, ਸਹੀ ਹੈ।
ਕਹਿੰਦੇ ਨੇ ਭਾਈ ਸਾਹਿਬ ਗਲਤ ਨੇ। ਗਲਤ ਕਿਵੇਂ ਨੇ?
ਨਹੀਂ ਹੁਣ, ਹਾਂ, ਸਹੀ ਗੱਲ, ਸਹੀ ਹੈ।
ਉਹਦਾ ਕਾਨੂੰਨ ਬਣ ਜੇ ਅਗਰ ਵੱਡਾ ਖਤਰਾ, ਹਾਂ ਉਦੋਂ ਹੀ ਆ ਜਾਊਗਾ।
ਆ ਉਹ ਤਾਂ ਕਹਿੰਦਾ ਮੈਂ ਉੱਧਰ ਹੀ ਆ ਜਾ। ਹਾਂ, ਸਹੀ ਹੈ, ਚਲੋ।
ਦਾਸ ਨੂੰ ਵੀ ਪਿਆ ਦਿਓ ਥੋੜ੍ਹੀ ਜਿਹੀ ਚਾਹ ਫਿਰ। ਚਾਹ ਬਾਬਾ ਜੀ ਇਹ ਕਰਮਾਂ ਵਾਲਿਆਂ ਨੂੰ ਮਿਲਦੀ ਏ। ਹੈਂ, ਗੁਰੂ ਦੇ ਸਿੰਘ ਵਾਸਤੇ ਚਾਹ ਬਣ ਕੇ ਜਾਂਦੀ ਹੋਵੇ ਤੇ ਆਪਾਂ ਵਿੱਚੋਂ ਗੱਫਾ ਛਕੀਏ। ਆਹ ਦੇਖੋ, ਠੀਕ ਹੈ, ਬਸ ਰੱਬ ਦਾ ਨਾਂ ਹੀ ਹੈ। ਆਹ ਦੇਖੋ ਪਾਟੀਆਂ ਤਰਪਾਲਾਂ, ਚਲੋ ਕੋਈ ਨਹੀਂ, ਸਾਡਾ ਰੱਬ ਵੀ ਸੁਣਹਿਰਾ ਹੈ। ਚਲੋ ਫਿਰ ਵੀ ਬੜੀ ਵੱਡੀ ਉਪਲਬਧੀ ਹੈ ਵੀ ਹਾਂ ਇੱਕ ਦਿਨ ਪੂਰਾ ਬਹਿਸ ਹੋਈ ਹੋਵੇ ਵਿਧਾਨ ਸਭਾ 'ਚ, ਵਿਧਾਨ ਸਭਾ 'ਚ ਬਹਿਸ ਹੋਈ ਪੂਰਾ ਇੱਕ ਦਿਨ, ਅਯਾਲੀ ਨੇ ਬੋਲਿਆ ਵੀ, ਰਹਿੰਦੀ ਦੁਨੀਆ ਤੱਕ ਭਾਈ ਸਾਹਿਬ ਦਾ ਨਾਮ ਉੱਥੇ ਦਰਜ ਏ। ਆਹ ਦੇਖੋ, ਆਹ ਨੇ ਬੈਗ, ਕਿੰਨੇ ਕਿੰਨੇ ਭਾਰੇ ਬੈਗ, ਇੰਨਾ ਭਾਰ ਹੁੰਦਾ ਵੀ ਬੈਗ ਪਾੜ ਜਾਂਦੇ ਨੇ। ਆਹ ਵੇਖੋ, ਕਿੱਥੋਂ ਪਾਟਾ ਹੀ ਬੈਵੇਗਾ ਬਾਬਾ ਜੀ, ਨਵਾਂ ਹੀ ਲਿਆਂਦਾ ਸੀ ਨਾਲੇ, ਹਨਾ? ਕਿੱਥੇ ਇਹੀ ਏ ਹੈਂ?
ਆਹ ਨਵੇਂ ਲਿਆਂਦੇ ਨੇ ਜੀ ਇਹ ਹਫਤਾ ਦਸ ਦਿਨ ਵੀ ਦਸ ਦਿਨ ਵੀ ਨੇ।
ਆ ਆਹ ਦਿਖਾਇਓ ਬਾਬਾ ਜੀ ਬੈਗ ਵੀ ਕਿੰਨਾ ਕਿੰਨਾ ਵਜਨ ਲੈ ਕੇ ਜਾਂਦੇ ਆ, ਕੀ ਹੁੰਦਾ ਹੂੰ।
ਆਹ ਜਿੱਪਾਂ ਠੀਕ ਕਰਾ ਕੇ ਆਏ ਆ। ਆਹ ਹਜੇ ਵੀ ਆਹ ਦੇ ਆਹੀ ਤਾਂ ਪਾਟ ਗਿਆ।
ਆ ਆ ਉਹ ਫਿਰ ਵਜਨ ਵੀ ਜਾਂਦਾ ਜਦੋਂ ਬੈਟਰੀ ਜਾਂਦੀ ਵਿੱਚ।
ਆਹ ਹੋਰ ਵੀ ਮੈਂ ਸਲਾਈਆਂ ਮਰਵਾ ਕੇ ਲਾਇਆ।
ਆਹ ਦੇਖੋ, ਹੁਣ ਪਾਣੀ ਦੀਆਂ ਬੋਤਲਾਂ ਜਾਣਗੀਆਂ, ਬੈਟਰੀ ਚਾਰਜ ਹੋ ਕੇ ਜਾਊ।
ਆਹ ਜਿੱਪਾਂ ਖਰਾਬ ਆ।
ਉਹ ਪਾਣੀ ਲਾ ਕੇ ਦੇ ਕਿੰਨੀ।
ਹਾਂ, ਉਹ ਨਾਲ ਕੈਨੀਆਂ ਜਾਣਗੀਆਂ ਪੰਦਰਾਂ।
ਦੁੱਧ ਫਿਰ ਮੰਗਾਈਏ ਨਹੀਂ ਤਾਂ ਫਿਰ।
ਹੂੰ ਚਲੋ ਠੀਕ ਹੈ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਗੱਜ ਗੱਜ ਕਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਧੰਨ ਗੁਰੂ ਨਾਨਕ ਦੇਵ, ਧੰਨ ਬਾਬਾ ਨਾਨਕ ਦੇਵ।
ਤੇ ਬਾਕੀ ਸਾਹਿਬ ਸਿੰਘ ਜੀ ਸਾਡੇ ਗੁੱਸੇ 'ਚ ਬੋਲੇ ਨੇ, ਕਿਉਂ ਗੁੱਸਾ ਆਉਂਦਾ ਹੀ ਏ।
ਰਾਤ ਨੂੰ ਘਰ ਘਰ ਪਿੰਡ ਗਿਆ ਤਾਂ ਘਰ ਵੀ ਨਹੀਂ ਗਿਆ।
ਹਾਂ ਸਹੀ ਗੱਲ, ਸਹੀ, ਘਰ ਹੀ ਨਹੀਂ ਗਿਆ।